ਜਲੰਧਰ ਪੁਲਿਸ ਹੱਥ ਲੱਗੀ ਵੱਡੀ ਸਫਲਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਦੋ ਅਪਰਾਧੀ ਸ਼ਹਿਰ 'ਚ ਕੋਈ ਵੱਡੀ ਵਾਰਦਾਤ ਕਰਨ ਦੀ ਯੋਜਨਾ ਬਣਾ ਰਹੇ ਹਨ। ਇਸ ਦੌਰਾਨ ਪੁਲਿਸ ਨੇ ਨਾਕਾਬੰਦੀ ਕਰ ਦੋਸ਼ੀ ਨੂੰ ਕਾਬੂ ਕਰ ਲਿਆ ਤੇ ਕਾਬੂ ਕੀਤੇ ਦੋਸ਼ੀ ਦੀ ਪਛਾਣ ਹਰੀਸ਼ ਕੁਮਾਰ ਤੇ ਦੀਪਕ ਵਾਸੀ ਜਲੰਧਰ ਵਜੋਂ ਹੋਈ ਹੈ। ਪੁਲਿਸ ਨੇ ਜਿਨ੍ਹਾਂ ਕੋਲੋਂ ਮੋਟਰਸਾਈਕਲ ਵੀ ਬਰਾਮਦ, ਜਿਸ ਦੌਰਾਨ ਦੋਸ਼ੀਆਂ ਨੂੰ ਕਾਬੂ ਕਰ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ। ਜਲੰਧਰ ਤੋਂ ਵਰਿੰਦਰ ਸਿੰਘ ਦੀ ਰਿਪੋਰਟ।
ਸਰ, ਕੀ ਹੈ ਪੂਰਾ ਮਾਮਲਾ ਸਰ?
ਅ, ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਮੁਹਿੰਮ ਚਲਾਈ ਹੈ ਅਗੇਂਸਟ ਸਨੈਚਰਸ, ਉਸ ਦੇ ਤਹਿਤ ਅਸੀਂ ਦੋ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵੱਲੋਂ ਇੱਕ ਮੋਟਰਸਾਈਕਲ ਸਨੈਚ ਕੀਤਾ ਗਿਆ ਸੀਗਾ ਥਾਣਾ ਬਸਤੀ ਬਾਵਾ ਖੇਲ ਦੇ ਏਰੀਏ ਦੇ ਵਿੱਚ। ਇਹ ਦੋਨੋਂ ਦੋਸ਼ੀਆਂ ਦਾ ਨਾਮ ਹੈਗਾ ਜੀ ਹਰੀਸ਼ ਕੁਮਾਰ ਪੁੱਤਰ ਚੇਤਨ, ਵਾਸੀ ਮਕਾਨ ਨੰਬਰ ਉਨੱਤੀ, ਬਾਲਮੀਕ ਮਹੱਲਾ, ਬਸਤੀ ਗੁਜਾਂ। ਦੂਸਰਾ ਹੈਗਾ ਜੀ ਦੀਪਕ ਪੁੱਤਰ ਹਰੀਸ਼ ਕੁਮਾਰ, ਵਾਸੀ ਡੂਮਾ ਵਾਲੀ ਗਲੀ, ਨੇੜੇ ਲੱਕੀ ਫੁੱਲਾਂ ਵਾਲਾ, ਜਲੰਧਰ। ਇਹ ਜਿਹੜੇ ਦੋਨੋਂ ਦੋਸ਼ੀ ਆ, ਇਹਨਾਂ ਕੋਲੋਂ ਇੱਕ ਜਿਹੜਾ ਸਨੈਚ ਕੀਤਾ ਹੋਇਆ ਜਿਹੜਾ ਪੈਸ਼ਨ ਮੋਟਰਸਾਈਕਲ ਹੈ, ਉਹ ਰਿਕਵਰ ਕੀਤਾ ਹੈਗਾ ਤੇ ਇੱਕ ਸਪਲੈਂਡਰ ਜਿਹੜਾ ਅ, ਮੋਟਰਸਾਈਕਲ ਹੈ, ਉਹ ਰਿਕਵਰ ਕੀਤਾ ਹੈਗਾ ਤੇ ਇਹਨਾਂ ਤੇ ਮੁਕੱਦਮਾ ਨੰਬਰ ਦੋ ਸੌ ਦੋ ਮਿਤੀ ਦਸ ਬਾਰਾਂ ਚੌਵੀ ਜਿਹੜਾ ਹੈਗਾ ਅ, ਤਿੰਨ ਸੌ ਚਾਰ ਦੋ ਬੀਐਨਐਸ ਅੰਡਰ ਜਿਹੜਾ ਰਜਿਸਟਰ।